ਕਿ ਮੇਰਾ ਮੰਨਣਾ ਸੀ ਕਿ ਆਈਲੈਟਸ ਕਰਨ ਤੋਂ ਬਾਅਦ ਮੇਰਾ ਮਨ ਨਹੀਂ ਬਣਿਆ ਬਾਹਰ ਫੋਰਨ ਜਾਣ ਦਾ, ਤੇ ਮੇਰਾ ਮੰਨਣਾ ਸੀ ਕਿ ਕਿਉਂ ਨਾ ਇੱਥੇ ਹੀ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਨੌਕਰੀ ਕੀਤੀ ਜਾਵੇ।
ਭੰਗੜੇ ਪਾਏ ਜਾ ਰਹੇ ਚਾਚੇ ਦੀ ਜਿਹੜੀ ਕਿ ਮੈਂ ਕਹਿ ਸਕਦਾ ਵੀ ਅੱਡੀ ਜਿਹੜੀ ਆ ਥੱਲੇ ਲੱਗ ਲੱਗ ਰਹੀ। ਤੇ ਮੈਨੂੰ ਪਤਾ ਲੱਗਾ ਵੀ ਤੁਹਾਡੇ ਪਿਤਾ ਵੀ ਜਿਹੜੇ ਨੇ ਉਹ ਵੀ ਦੇਸ਼ ਦੀ ਸੇਵਾ ਕੀਤੀ ਉਹਨਾਂ ਨੇ, ਉਹ ਵੀ ਫੌਜੀ ਨੇ, ਕੀ ਕਹਿਣਾ ਚਾਹੋਗੇ ਉਹਨਾਂ?
ਦੇਖੋ ਜੀ, ਮੈਂ ਜੇ ਆਪਣਾ ਇੰਸਪੀਰੇਸ਼ਨ ਕਿਸੇ ਨੂੰ ਮੰਨਦਾ ਜਾਂ ਮੈਂ ਆਪਣਾ ਆਈਡਲ ਕਿਸੇ ਨੂੰ ਮੰਨਦਾ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਮੰਨਦਾ। ਜਿੰਨੀ ਉਹਨਾਂ ਨੇ ਮਿਹਨਤ ਕੀਤੀ ਹੈ, ਹਾਲਾਂਕਿ ਮੇਰੀ ਮਦਰ ਦਾ ਦੇਹਾਂਤ ਹੋਣ ਤੋਂ ਬਾਅਦ ਸੱਤ ਸਾਲ ਦੀ ਉਮਰ 'ਚ ਮੇਰੇ ਮਦਰ ਦਾ ਦੇਹਾਂਤ ਹੋ ਗਿਆ, ਤੇ ਉਸ ਤੋਂ ਬਾਅਦ ਜਿੱਦਾਂ ਉਹਨਾਂ ਨੇ ਮੇਰਾ ਖਿਆਲ ਰੱਖਿਆ ਹੈ, ਜਿੱਦਾਂ ਟੇਕ ਕੇਅਰ ਮੇਰੀ ਕੀਤੀ ਹੈ, ਮੈਨੂੰ ਕਦੀ ਵੀ ਕਿਸੇ ਚੀਜ਼ ਦੀ ਉਹਨਾਂ ਨੇ ਘਾਟ ਨਹੀਂ ਦਿੱਤੀ। ਤਾਂ ਉਹਨਾਂ ਨੂੰ ਇੰਸਪੀਰੇਸ਼ਨ ਮੰਨ ਇੰਸਪੀਰੇਸ਼ਨ ਮੰਨ ਕੇ ਹੀ ਮੈਂ ਅੱਜ ਇਸ ਮੁਕਾਮ 'ਤੇ ਖੜ੍ਹਾ ਹਾਂ।
ਕਿਉਂਕਿ ਅਸੀਂ ਭਰਤੀ ਐਜ ਏ ਸਿਪਾਹੀ ਭਰਤੀ ਹੋਏ, ਬਾਅਦ ਵਿੱਚ ਹੌਲਦਾਰ ਤੋਂ ਰਿਟਾਇਰ ਹੋਏ, ਪਰ ਅਸੀਂ ਦੇਖਿਆ ਸੀ ਅਫਸਰ ਲਾਈਫ ਕਿ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ।
ਪਰ ਵੀਰ ਕਹਿੰਦਾ ਬਾਹਰ ਨਹੀਂ ਸੀ ਜਾਣਾ, ਨਾਂ ਰੋਸ਼ਨ ਕਰਨਾ ਇਲਾਕੇ ਦਾ।
ਇਹਨੇ ਆਖਿਆ ਬਾਹਰ ਘਰੋਂ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਦਾਦਾ ਜੀ ਦੇ ਖੁਸ਼ੀ ਦੇ ਅੱਥਰੂ ਆ ਗਏ ਨੇ ਬਹੁਤ। ਦਾਦੀ ਦਾ ਕਹਿ ਸਕਦੇ ਵੀ ਸੀਨਾ ਚੌੜਾ ਹੋ ਗਿਆ ਫਕਰ ਨਾਲ, ਉਹਦਾ ਪੁੱਤ ਲੈਫਟੀਨੈਂਟ ਬਣ ਕੇ ਆਇਆ ਪੁੱਤਰਾ।
ਨੱਚਣ ਵਾਲੇ ਦਾ ਮੂੰਹ ਨਾ ਰਹਿੰਦਾ, ਬੋਲ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਚਾਚੀਆਂ ਪੂਰੀਆਂ ਖੁਸ਼ ਨੇ, ਬਿਲਕੁਲ ਮਾਹੌਲ ਬਣਿਆ ਪਿਆ ਵਿਆਹ ਵਾਲਾ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰਾ ਵੀਰਾ ਇੰਨੀ ਮਤਲਬ ਇੰਨੀ ਵਧੀਆ ਪੋਸਟ 'ਤੇ ਲੱਗਾ ਹੈ ਅਤੇ ਮੈਂ ਦੱਸ ਨਹੀਂ ਸਕਦੀ ਕਿ ਮੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਅਤੇ ਕਿੰਨਾ ਮਾਣ ਹੋ ਰਿਹਾ।
ਬਹੁਤ ਖੁਸ਼ੀ ਹੈ, ਮੇਰਾ ਵੱਡਾ ਵੀਰਾ ਐਵੇਂ ਵੱਡਾ ਅਫਸਰ ਬਣਿਆ ਹੈ ਅਤੇ ਮਤਲਬ ਬਹੁਤ ਖੁਸ਼ੀ ਹੈ ਕਿ ਮੈਂ ਦੱਸ ਨਹੀਂ ਸਕਦੀ ਵੀ ਆ ਮੈਂ ਮੈਂ ਵੀ ਇਸੇ ਲਾਈਨ 'ਚ ਹੀ ਜਾਣਾ ਹੈ ਆਪਣੇ ਵੀਰੇ
ਵਾਹ ਜੀ ਵਾਹ, ਮਤਲਬ ਤੁਸੀਂ ਵੀ ਦੇਸ਼ ਦੀ ਸੇਵਾ ਕਰਨੀ ਆ ਹੈ।
ਜੀ। ਮੈਂ ਵੀ ਆਪਣੇ ਵੀਰੇ ਵਾਂਗੂ ਦੇਸ਼ ਦੀ ਸੇਵਾ ਹੀ ਕਰਨੀ ਹੈ।
ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਮੇਰੇ ਦੋਨੇ ਬੰਨੇ ਮੇਰੇ ਪਰਿਵਾਰ ਖੜ੍ਹਾ ਹੁੰਦਾ, ਮੇਰਾ ਮਾਤਾ ਮਾਤਾ ਪਿਤਾ ਖੜ੍ਹੇ ਹੁੰਦੇ। ਪਰ ਕੋਈ ਨਹੀਂ, ਜਿੱਥੇ ਵੀ ਉਹ ਨੇ, ਮੈਨੂੰ ਲੱਗਦਾ ਕਿ ਉੱਤੋਂ ਦੇਖ ਰਹੇ ਹੋਏ ਨੇ, ਵਾਹਿਗੁਰੂ ਦੀ ਕਿਰਪਾ 'ਚ ਨੇ, ਲੱਗਦਾ ਉਹ ਵੀ ਖੁਸ਼ ਹੀ ਹੋਣਗੇ ਇਸ ਇਸ ਤਗਮੇ ਨੂੰ ਦੇਖ ਕੇ, ਇਸ ਮੁਕਾਮ ਨੂੰ ਦੇਖ ਕੇ।
ਕਰਮ ਕਰੋ ਤੇ ਫਲ ਮਿਲੇਗਾ, ਕਰਮ ਕਰੋ ਤੇ ਫਲ ਮਿਲੇਗਾ, ਅੱਜ ਨਹੀਂ ਤੇ ਕੱਲ ਮਿਲੇਗਾ।
ਵਾਹ ਜੀ ਵਾਹ,
ਜਿੰਨਾ ਖੂਹ ਡੂੰਘਾ ਕਰੋ, ਓਨਾ ਹੀ ਮਿੱਠਾ ਜਲ ਮਿਲੇਗਾ।
ਤੇ ਸਾਡੇ ਬੇਟੇ ਨੇ ਬਹੁਤ ਮਿਹਨਤ ਕੀਤੀ ਆ ਤੇ ਸਾਨੂੰ ਬਹੁਤ ਖੁਸ਼ੀ ਆ। ਆ ਸਾਡਾ ਇਲਾਕਾ ਪਿੰਡ ਮਾਨਾ ਵਾਲਾ ਅੱਜ ਇੱਕ ਲੈਫਟੀਨੈਂਟ ਮਨਿੰਦਰਪਾਲ ਸਿੰਘ ਬਾਠ ਦੇ ਨਾਲ ਜਾਣਿਆ ਜਾਏਗਾ।
ਬਟ ਜਿੱਦਾਂ ਮੇਰੇ ਪਿੰਡ ਦੇ ਪਹੁੰਚ ਮਾਰਗ ਤੋਂ ਹੀ, ਪਿੰਡ ਭਿੱਟੇਵੱਢ ਤੋਂ ਲੈ ਕੇ ਇਹਨਾਂ ਨੇ ਮਾਰਚ ਕੱਢੀ ਗਈ ਹੈ, ਟਰੈਕਟਰ ਆਈਆਂ ਨੇ, ਡਾਲੇ ਆਏ ਨੇ, ਢੋਲ ਵੱਜ ਕੇ ਜਿੰਨਾ ਹਾਰ ਸਾਨੂੰ ਮੇਰੇ ਮਾਲਾ ਪਾਈ, ਵਰਮਾਲਾ ਪਾਈਆਂ ਗਈਆਂ। ਬਹੁਤ ਖੁਸ਼ੀ ਹੋਈ ਮੈਨੂੰ ਕਿ ਪੂਰਾ ਇੱਕ ਪਿੰਡ ਮੇਰੇ ਵਾਸਤੇ ਇਕੱਠਾ ਹੋਇਆ ਅੱਜ। ਟਾਈਮ ਆਪਣੇ ਆਪਣੇ ਘਰੋਂ ਟਾਈਮ ਕੱਢ ਕੇ, ਇਸ ਮੌਸਮ 'ਚ ਟਾਈਮ ਕੱਢ ਕੇ, ਜੋ ਕਿ ਬਰਸਾਤ ਦਾ ਮੌਸਮ ਚੱਲ ਰਿਹਾ, ਫਿਰ ਵੀ ਇਹ ਰੁਕੇ ਨਹੀਂ ਅਤੇ ਮੈਨੂੰ ਆ ਕੇ ਸਾਰੇ ਹੱਥੋਂ ਹੱਥ ਮਿਲੇ ਨੇ, ਵਰਮਾਲਾ ਪਾਈ ਗਈ ਹੈ। ਬਹੁਤ ਖੁਸ਼ੀ ਹੋਈ ਮੈਨੂੰ ਮਿਲ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਮਾਨਾ ਵਾਲੇ ਦੀਆਂ, ਜਿੱਥੇ ਕਿ ਇੱਕ ਵਿਆਹ ਵਾਲਾ ਮਾਹੌਲ ਬਣਿਆ ਪਿਆ, ਜਸ਼ਨ ਹੋ ਰਹੇ ਨੇ, ਰਿਸ਼ਤੇਦਾਰ ਭੈਣ ਭਰਾ ਇਕੱਠੇ ਕੀਤੇ ਨੇ, ਕਿਉਂਕਿ ਇੱਥੇ ਸਿਰਫ ਵਿਆਹ ਨਹੀਂ ਧਰਿਆ, ਇੱਥੇ ਸਾਡਾ ਵੀਰ ਮਨਿੰਦਰਪਾਲ ਸਿੰਘ ਜਿਹੜਾ ਕਿ ਲੈਫਟੀਨੈਂਟ ਬਣ ਕੇ ਆਇਆ ਵਾ। ਅੱਜ ਸਾਰੇ ਪਿੰਡ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਆ, ਤੁਸੀਂ ਦੇਖ ਸਕਦੇ ਹੋ ਸਵਾਗਤ ਕਿਸ ਤਰ੍ਹਾਂ ਕੀਤਾ ਗਿਆ ਵਾ ਤੇ ਗੱਲਬਾਤ ਵੀ ਕਰਾਂਗੇ ਮਨਿੰਦਰਪਾਲ ਦੇ ਨਾਲ ਵੀਰ ਨਾਲ। ਸਭ ਤੋਂ ਪਹਿਲਾਂ ਵੀਰ ਜੀ, ਵਧਾਈ ਦੇ ਪਾਤਰ ਹੋ, ਪਿੰਡ ਮਾਨਾ ਵਾਲੇ ਤੁਸੀਂ ਇੰਨਾ ਤਰੱਕੀ ਕਰਕੇ ਪੂਰੇ ਨਾਂ ਰੋਸ਼ਨ ਕੀਤਾ ਪੂਰੇ ਪੰਜਾਬ ਦਾ, ਆਪਣੇ ਇਲਾਕੇ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਖੁਸ਼ੀ ਹੈ ਮੈਨੂੰ ਕਿ ਮੈਂ ਇਸ ਕਾਬਿਲ ਅੱਜ ਖੜ੍ਹਾ ਹੋਇਆ ਇੱਥੇ ਕਿ ਇੰਨਾ ਇਕੱਠ ਲੱਗਾ ਹੈ ਅੱਜ ਮੇਰੇ ਸਵਾਗਤ ਵਾਸਤੇ, ਇੰਨੇ ਲੋਕ ਆਏ ਨੇ, ਪਿੰਡ ਦੇ ਆਏ ਨੇ, ਮੇਰੇ ਖੁਦ ਰਿਸ਼ਤੇਦਾਰ ਆਏ ਨੇ ਅਤੇ ਮੈਂ ਇੰਨਾ ਕਾਬਿਲ ਬਣ ਸਕਿਆ ਕਿ ਮੇਰੇ ਇਸ ਖੁਸ਼ੀ ਦੇ ਮੌਕੇ ਸਭ ਨਾਲ ਜੁੜ ਸਕੇ। ਐਂਡ ਇਹੀ ਕਹਿਣਾ ਚਾਹੂੰਗਾ ਕਿ ਮੈਂ ਮੈਨੂੰ ਬਹੁਤ ਖੁਸ਼ੀ ਹੈ ਇਸ ਇਸ ਮੁਕਾਮ 'ਤੇ ਪਹੁੰਚ ਕੇ।
ਤੇ ਮਨਿੰਦਰਪਾਲ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਲੈਫਟੀਨੈਂਟ ਬਣਨ ਵਾਸਤੇ, ਕਿੰਨੇ ਕੁ ਦਿਨ ਰਾਤ ਕਰਨਾ ਪਿਆ ਤੇ ਪੜ੍ਹਾਈ ਦੇ ਸਫ਼ਰ ਕਰੀਏ, ਕਿੰਨੇ ਕੁ ਕਿੱਥੋਂ ਪੜ੍ਹਾਈ ਕੀਤੀ, ਸਫ਼ਰ ਕੀ ਸੀ ਜ਼ਿੰਦਗੀ ਦਾ?
ਦੇਖੋ ਜੀ, ਮੈਂ ਆਪਣੀ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਜਿਹੜੀ ਪੜ੍ਹਾਈ ਹੁੰਦੀ ਹੈ ਉਹ ਆਰਮੀ ਪਬਲਿਕ ਸਕੂਲ ਬਿਆਸ ਕਪੂਰਥਲਾ ਤੋਂ ਕੀਤੀ ਹੈ। ਉੱਥੇ ਮੈਂ ਹੋਸਟਲ 'ਚ ਪੜ੍ਹਦਾ ਰਿਹਾ ਐਂਡ ਬਾਰ੍ਹਵੀਂ ਤੋਂ ਬਾਅਦ ਮੈਂ ਆਪਣਾ ਚੰਡੀਗੜ੍ਹ ਲਾਂ- ਚੰਡੀਗੜ੍ਹ ਗਰੁੱਪ ਆਫ ਕਾਲਜਸ ਲਾਂਡਰਾਂ ਵੱਲ ਰੁਖ ਕੀਤਾ, ਕਿਉਂਕਿ ਮੇਰਾ ਮੰਨਣਾ ਸੀ ਕਿ ਆਈਲੈਟਸ ਕਰਨ ਤੋਂ ਬਾਅਦ ਮੇਰਾ ਮਨ ਨਹੀਂ ਬਣਿਆ ਬਾਹਰ ਫੋਰਨ ਜਾਣ ਦਾ ਅਤੇ ਮੇਰਾ ਮੰਨਣਾ ਸੀ ਕਿ ਕਿਉਂ ਨਾ ਇੱਥੇ ਹੀ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਨੌਕਰੀ ਕੀਤੀ ਜਾਵੇ, ਕਿਉਂਕਿ ਪੜ੍ਹਾਈ ਸ਼ੁਰੂ ਤੋਂ ਮੈਂ ਚੰਗਾ ਸੀ। ਤਾਂ ਪਾ ਪਾਪਾ ਨੇ ਵੀ ਰੋਕ ਕੀਤਾ ਕਿ ਇੱਕ ਵਾਰੀ ਇੱਥੇ ਚਾਂਸ ਦੇ ਕੇ ਦੇਖ ਲਓ। ਤਾਂ ਜਿੱਦਾਂ ਹੀ ਫਿਰ ਮੈਂ ਆਪਣੀ ਡਿਗਰੀ ਕਰਦਿਆਂ ਕਰਦਿਆਂ ਪੇਪਰ ਕਲੀਅਰ ਕਰਕੇ, ਆਪਣੇ S S B interview clear ਕਰਕੇ ਮੈਂ ਲੈਫਟੀਨੈਂਟ ਆਪਣੀ ਟ੍ਰੇਨਿੰਗ ਵਾਸਤੇ ਮੈਨੂੰ ਮੇਰਾ ਨਾਮ ਮੈਰਿਟ 'ਚ ਆ ਗਿਆ।
ਤੇ ਮੈਨੂੰ ਪਤਾ ਲੱਗਾ ਵੀ ਤੁਹਾਡੇ ਪਿਤਾ ਵੀ ਜਿਹੜੇ ਨੇ ਉਹ ਵੀ ਦੇਸ਼ ਦੀ ਸੇਵਾ ਕੀਤੀ ਉਹਨਾਂ ਨੇ, ਉਹ ਵੀ ਫੌਜੀ ਨੇ, ਕੀ ਕਹਿਣਾ ਚਾਹੋਗੇ ਉਹਨਾਂ?
ਦੇਖੋ ਜੀ, ਮੈਂ ਜੇ ਆਪਣਾ ਇੰਸਪੀਰੇਸ਼ਨ ਕਿਸੇ ਨੂੰ ਮੰਨਦਾ ਜਾਂ ਮੈਂ ਆਪਣਾ ਆਈਡਲ ਕਿਸੇ ਨੂੰ ਮੰਨਦਾ ਤਾਂ ਮੈਂ ਆਪਣੇ ਫਾਦਰ ਸਾਹਿਬ ਨੂੰ ਮੰਨਦਾ। ਜਿੰਨੀ ਉਹਨਾਂ ਨੇ ਮਿਹਨਤ ਕੀਤੀ ਹੈ, ਹਾਲਾਂਕਿ ਮੇਰੀ ਮਦਰ ਦਾ ਦੇਹਾਂਤ ਹੋਣ ਤੋਂ ਬਾਅਦ ਸੱਤ ਸਾਲ ਦੀ ਉਮਰ 'ਚ ਮੇਰੇ ਮਦਰ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਜਿੱਦਾਂ ਉਹਨਾਂ ਨੇ ਮੇਰਾ ਖਿਆਲ ਰੱਖਿਆ ਹੈ, ਜਿੱਦਾਂ ਟੇਕ ਕੇਅਰ ਮੇਰੀ ਕੀਤੀ ਹੈ, ਮੈਨੂੰ ਕਦੀ ਵੀ ਕਿਸੇ ਚੀਜ਼ ਦੀ ਉਹਨਾਂ ਨੇ ਘਾਟ ਨਹੀਂ ਦਿੱਤੀ। ਤਾਂ ਉਹਨਾਂ ਨੂੰ ਇੰਸਪੀਰੇਸ਼ਨ ਮੰਨ ਇੰਸਪੀਰੇਸ਼ਨ ਮੰਨ ਕੇ ਹੀ ਮੈਂ ਅੱਜ ਇਸ ਮੁਕਾਮ 'ਤੇ ਖੜ੍ਹਾ ਹਾਂ। ਅਤੇ ਜਿੰਨੀ ਉਹਨਾਂ ਨੇ ਮਿਹਨਤ ਆਪਣੇ ਸਰਵਿਸ 'ਚ ਕੀਤੀ ਹੈ, ਜਿੰਨੇ ਸੋਹਣੇ ਮੈਡਲ ਜਾਂ ਜਿੰਨਾ ਤਗਮਾ ਉਹਨਾਂ ਨੇ ਲਏ ਨੇ, ਉਹਨਾਂ ਨੂੰ ਦੇਖ ਦੇਖ ਕੇ ਮੈਂ ਵੱਡਾ ਹੋਇਆ ਵਾਂ ਅਤੇ ਅੱਜ ਇਸ ਮੁਕਾਮ 'ਤੇ ਖੜ੍ਹਾ ਵਾਂ ਤਾਂ ਕਿ ਉਹਨਾਂ ਨੂੰ ਇੱਕ ਮਾਣ ਅਤੇ ਗਰਵ ਮਹਿਸੂਸ ਕਰਵਾ ਸਕਾਂ।
ਮਨਿੰਦਰਪਾਲ ਜੀ, ਅਸੀਂ ਦੇਖਿਆ ਵੀ ਅੱਜ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ, ਚਾਚੀਆਂ ਤਾਈਆਂ ਸਭ ਨੇ ਸਵਾਗਤ ਕੀਤਾ ਵਾ। ਅੱਜ ਤੁਹਾਡੇ ਜੇਕਰ ਮਾਤਾ ਜੀ ਹੁੰਦੇ ਤੇ ਕਿੰਨੀ ਖੁਸ਼ੀ ਹੋਣੀ ਸੀ ਵੀ ਅੱਜ ਮੇਰਾ ਪੁੱਤ ਲੈਫਟੀਨੈਂਟ ਬਣ ਕੇ ਪਿੰਡ ਆਇਆ।
ਦੇਖੋ ਜੀ, ਮੈਂ ਤੁਹਾਨੂੰ ਹੁਣੇ ਦੱਸਿਆ ਸੀਗਾ ਕਿ ਮੈਂ ਕਾਫੀ ਛੋਟੀ ਉਮਰ ਦਾ ਸੀ ਜਦੋਂ ਮੇਰੀ ਮਾਤਾ ਦਾ ਦੇਹਾਂਤ ਹੋ ਗਿਆ। ਤਾਂ ਮੈਂ ਸੋਚਦਾ ਜੇ ਅੱਜ ਮੇਰੇ ਨਾਲ ਖੜ੍ਹੇ ਹੁੰਦੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਮੇਰੇ ਦੋਨੇ ਬੰਨੇ ਮੇਰੇ ਪਰਿਵਾਰ ਖੜ੍ਹਾ ਹੁੰਦਾ, ਮੇਰਾ ਮਾਤਾ ਮਾਤਾ ਪਿਤਾ ਖੜ੍ਹੇ ਹੁੰਦੇ। ਪਰ ਕੋਈ ਨਹੀਂ, ਜਿੱਥੇ ਵੀ ਉਹ ਨੇ, ਮੈਨੂੰ ਲੱਗਦਾ ਕਿ ਉੱਤੋਂ ਦੇਖ ਰਹੇ ਹੋਏ ਨੇ, ਵਾਹਿਗੁਰੂ ਦੀ ਕਿਰਪਾ 'ਚ ਨੇ, ਲੱਗਦਾ ਉਹ ਵੀ ਖੁਸ਼ ਹੀ ਹੋਣਗੇ ਇਸ ਇਸ ਤਗਮੇ ਨੂੰ ਦੇਖ ਕੇ, ਇਸ ਮੁਕਾਮ ਨੂੰ ਦੇਖ ਕੇ।
ਕਿ ਸੋਚਿਆ ਸੀ ਮਨਿੰਦਰਪਾਲ ਨੇ ਵੀ ਇਸ ਤਰ੍ਹਾਂ ਪਿੰਡ 'ਚ ਭਰਵਾਂ ਸਵਾਗਤ ਕੀਤਾ ਜਾਊਗਾ, ਇਸ ਤਰ੍ਹਾਂ ਅਰੇਂਜਮੈਂਟ ਕੀਤਾ ਜਾਊਗਾ? ਅਸੀਂ ਦੇਖਿਆ ਕਿਸਾਨ ਵੀਰ ਵੱਡੀ ਤਾਦਾਦ ਵਿੱਚ ਜਿਹੜੇ ਕਿ ਟਰੈਕਟਰ ਲੈ ਕੇ ਆਏ ਨੇ, ਇੱਕ ਟਰੈਕਟਰ ਮਾਰਚ ਵੀ ਕੱਢਿਆ ਗਿਆ ਤੁਹਾਡੀ ਖੁਸ਼ੀ ਵਿੱਚ।
ਹਾਂਜੀ ਜੀ, ਦੇਖੋ, ਮੈਨੂੰ ਤਾਂ ਦੱਸ- ਦੱਸਿਆ ਗਿਆ ਸੀ ਕਿ ਅਖੰਡ ਪਾਠ ਧਰਾਇਆ ਗਿਆ, ਪਰਿਵਾਰ ਨੂੰ ਖੁ- ਖੁਸ਼ੀ ਦਾ ਅਖੰਡ ਪਾਠ ਧਰਾਇਆ ਗਿਆ ਅਤੇ ਕਾਫੀ ਰਿਸ਼ਤੇਦਾਰ ਆਏ ਨੇ। ਪਰ ਜਿੱਦਾਂ ਮੇਰੇ ਪਿੰਡ ਦੇ ਪਹੁੰਚ ਮਾਰਗ ਤੋਂ ਹੀ, ਪਿੰਡ ਭਿੱਟੇਵੱਢ ਤੋਂ ਲੈ ਕੇ ਇਹਨਾਂ ਨੇ ਮਾਰਚ ਕੱਢੀ ਗਈ ਹੈ, ਟਰੈਕਟਰ ਆਈਆਂ ਨੇ, ਡਾਲੇ ਆਏ ਨੇ, ਢੋਲ ਵੱਜ ਕੇ ਜਿੰਨਾ ਵੀ ਹਾਰ ਸਾਨੂੰ ਮ- ਮੇਰੇ ਮਾਲਾ ਪਾਈ, ਵਰਮਾਲਾ ਪਾਈਆਂ ਗਈਆਂ। ਬਹੁਤ ਖੁਸ਼ੀ ਹੋਈ ਮੈਨੂੰ ਕਿ ਪੂਰਾ ਇੱਕ ਪਿੰਡ ਮੇਰੇ ਵਾਸਤੇ ਇਕੱਠਾ ਹੋਇਆ ਅੱਜ, ਟਾਈਮ ਆਪਣੇ ਆਪਣੇ ਘਰੋਂ ਟਾਈਮ ਕੱਢ ਕੇ, ਇਸ ਮੌਸਮ 'ਚ ਟਾਈਮ ਕੱਢ ਕੇ, ਜੋ ਕਿ ਬਰਸਾਤ ਦਾ ਮੌਸਮ ਚੱਲ ਰਿਹਾ, ਫਿਰ ਵੀ ਇਹ ਰੁਕੇ ਨਹੀਂ ਅਤੇ ਮੈਨੂੰ ਆ ਕੇ ਸਾਰੇ ਹੱਥੋਂ ਹੱਥ ਮਿਲੇ ਨੇ, ਵਰਮਾਲਾ ਪਾਈ ਗਈ ਹੈ। ਬਹੁਤ ਖੁਸ਼ੀ ਹੋਈ ਮੈਨੂੰ ਮਿਲ ਕੇ। ਇਹਨਾਂ ਦੀ ਖੁਸ਼ੀ ਨੂੰ ਵੇਖ ਕੇ ਮੇਰਾ ਜੋ ਹੈ ਸਰ ਹੋਰ ਉੱਚਾ ਹੋ ਰਿਹਾ ਹੈ।
ਮਨਿੰਦਰਪਾਲ, ਕਿਸ ਤਰ੍ਹਾਂ ਦੇਖਦੇ ਹੋ, ਬਾਰਡਰ ਏਰੀਆ ਦਾ ਪਿੰਡ ਆ ਮਾਨਾ ਵਾਲੇ, ਬਹੁਤ ਘੱਟ ਲੋਕ ਹੋਣਗੇ ਜਿਹਨੇ ਕਿ ਇੰਨਾ ਆਪਣੇ ਇਲਾਕੇ ਦਾ ਨਾਂ ਜਿਹੜਾ ਕਿ ਵੱਡਾ ਅਫਸਰ ਬਣਿਆ ਹੋਊਗਾ, ਕਿਉਂਕਿ ਇਸ ਕਸਬਾ ਜਿਹੜਾ ਵਾ ਬਾਰਡਰ ਏਰੀਆ ਵਾ। ਅੱਜ ਤੁਸੀਂ ਆਪਣੇ ਇਲਾਕੇ ਦਾ ਨਾਂ, ਬਾਰਡਰ ਏਰੀਆ ਦਾ ਨਾਂ ਰੋਸ਼ਨ ਕੀਤਾ, ਹਰ ਬਣੇ ਤੁਹਾਡੀ ਚਰਚਾ ਵਾ ਕਿ ਮਨਿੰਦਰ ਸਿੰਘ ਲੈਫਟੀਨੈਂਟ ਬਣ ਕੇ ਆਇਆ। ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ?
ਦੇਖੋ ਜੀ, ਮੈਨੂੰ ਸ਼ੁਰੂ ਤੋਂ ਹੀ ਇੱਦਾਂ ਇੰਨਾ ਪਤਾ ਸੀ ਕਿ ਆਪਣੇ ਹਲਕੇ 'ਚੋਂ ਜਾਂ ਆਪਣੇ ਇਲਾਕੇ 'ਚੋਂ ਕੋਈ ਅਫਸਰ ਨਹੀਂ ਨਿਕਲਿਆ, ਅਤੇ ਸ਼ੁਰੂ ਤੋਂ ਹੀ ਪੜ੍ਹਾਈ ਚੰਗੀ ਹੋਣ ਦੇ ਬਾਵਜੂਦ ਮੈਂ ਇਹ ਸੋਚਿਆ ਕਿ ਕਿਉਂ ਨਾ ਬਾਹਰ ਦਾ ਰੁਖ ਨਾ ਕਰਕੇ ਅਫਸਰ ਬਣਿਆ ਜਾਵੇ, ਤਾਂ ਕਿ ਮੈਨੂੰ ਦੇਖ ਕੇ ਜਿੰਨੇ ਵੀ ਮੇਰੇ ਨੌ ਨੌਜਵਾਨ ਮੇਰੇ ਸਾਥੀ ਨੇ, ਮੇਰੇ ਨਾਲ ਪੜ੍ਹ ਰਹੇ ਨੇ ਜਾਂ ਮੇਰੇ ਹਾਣ ਦੇ ਨੇ, ਉਹਨਾਂ ਨੂੰ ਇੱਕ ਆਪਸ਼ਨ ਦਾ ਇੱਕ ਪਤਾ ਲੱਗੇ ਕਿ ਬਾਹਰ ਜਾਣਾ ਹੀ ਇੱਕ ਆਪਸ਼ਨ ਨਹੀਂ ਹੈ ਜਾਂ ਫਿਰ ਲੇਬਰ ਕਰਨਾ ਹੀ ਇੱਕ ਆਪਸ਼ਨ ਨਹੀਂ ਹੈ। ਜੇ ਤੁਸੀਂ ਪੜ੍ਹਾਈ 'ਚ ਚੰਗੇ ਹੋ, ਤੁਸੀਂ ਆਪਣੇ ਘਰਦਿਆਂ ਨਾਲ ਸਰਕਾਰੀ ਨੌਕਰੀ ਲੈ ਕੇ ਆਪਣੇ ਪਰਿਵਾਰ ਨਾਲ ਰਹਿ ਸਕਦੇ ਹੋ, ਆਪਣੇ ਇੰਡੀਆ ਭਾਰਤ ਦੇਸ਼ ਰਹਿ ਸਕਦੇ ਹੋ।
ਬਿਲਕੁਲ, ਤੁਸੀਂ ਦੇਖਿਆ ਵੀ ਨੌਜਵਾਨ ਛੇ ਫੁੱਟ ਜਵਾਨ ਆ ਅਤੇ ਅੱਜ ਆਪਣੇ ਇਲਾਕੇ ਦਾ, ਮਾਨਾ ਵਾਲੇ ਦਾ, ਆਪਣੇ ਕਸਬੇ ਦਾ ਨਾਂ ਰੋਸ਼ਨ ਕੀਤਾ ਅਤੇ ਤੁਸੀਂ ਦੇਖ ਸਕਦੇ ਹੋ ਵੀ ਰਿਸ਼ਤੇਦਾਰ, ਭੈਣ ਭਰਾ ਵੱਡੀ ਤਾਦਾਦ ਵਿੱਚ ਪਹੁੰਚੇ ਨੇ, ਭੂਆ, ਮਾਸੀਆਂ, ਰਿਸ਼ਤੇਦਾਰ, ਚਾਚੇ ਸਭ ਅੱਜ ਭੰਗੜੇ ਪਾਏ ਨੇ। ਖੁਸ਼ੀ ਦਾ ਮਾਹੌਲ ਆ ਪਿੰਡ ਵਿੱਚ ਅਤੇ ਅੱਜ ਕਿਉਂਕਿ ਕਹਿ ਸਕਦੇ ਮਨਿੰਦਰਪਾਲ ਇੱਕ ਲੈਫਟੀਨੈਂਟ ਕਰਨਲ ਬਣ ਕੇ ਆਇਆ ਵਾ, ਪੂਰੇ ਕਸਬੇ ਵਾਸਤੇ ਬੜੀ ਮਾਣ ਦੀ ਗੱਲ ਆ। ਛੋਟੀ ਭੈਣ ਨਾਲ ਵੀ ਗੱਲਬਾਤ ਕਰਦੇ ਆ, ਕੋਈ ਭੈਣਾਂ ਨੂੰ ਬਹੁਤ ਖੁਸ਼ੀ ਹੁੰਦੀ ਆ, ਹਮੇਸ਼ਾ ਭੈਣਾਂ ਆਪਣੇ ਭਰਾ ਵਾਸਤੇ ਲੰਬੀ ਉਮਰ ਮੰਗਦੀਆਂ ਨੇ, ਭਰਾਵਾਂ ਦੀ ਤਰੱਕੀ ਮੰਗਦੀਆਂ ਨੇ। ਭੈਣੇ, ਕੀ ਕਹਿਣਾ ਚਾਹਾਂਗੇ, ਅੱਜ ਵੀਰ ਲੈਫਟੀਨੈਂਟ ਬਣ ਕੇ ਆਇਆ, ਮੋਢੇ ਤੇ ਸਟਾਰ ਬੜੇ ਸੋਹਣੇ ਲੱਗਦੇ ਵੀਰ ਦੇ, ਕੀ ਕਹਿਣਾ ਚਾਹਾਂਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰਾ ਵੀਰਾ ਇੰਨੀ ਮਤਲਬ ਇੰਨੀ ਵਧੀਆ ਪੋਸਟ 'ਤੇ ਲੱਗਾ ਹੈ ਅਤੇ ਮੈਂ ਦੱਸ ਨਹੀਂ ਸਕਦੀ ਕਿ ਮੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਅਤੇ ਕਿੰਨਾ ਮਾਣ ਹੋ ਰਿਹਾ। ਬਸ ਮੈਮ ਇਹੀ।
ਤੇ ਭੈਣੇ, ਮੈਨੂੰ ਦੱਸ, ਅੱਜ ਜੇ ਮੰਮੀ ਹੁੰਦੀ ਤੇ ਕਿੰਨੀ ਖੁਸ਼ੀ ਹੋਣੀ ਸੀ ਅੱਜ ਸਾਰੇ ਪਰਿਵਾਰ 'ਚ, ਕਿਉਂ ਖੁਸ਼ੀ ਦਾ ਮਾਹੌਲ ਆ, ਅੱਜ ਮੰਮੀ ਦੀ ਕਿੰਨੀ ਕੁ ਯਾਦ ਆ ਰਹੀ ਆ?
ਬਹੁਤ ਜ਼ਿਆਦਾ ਯਾਦ ਆ ਰਹੀ ਹੈ। ਉਹ ਹੁੰਦੇ ਤਾਂ ਮਤਲਬ ਹੋਰ ਸਾਡੇ ਪ੍ਰੋਗਰਾਮ ਨੂੰ ਚਾਰ ਚੰਦ ਲੱਗ ਜਾਣੇ ਸੀ। ਬਹੁਤ ਖੁਸ਼ੀ ਹੁੰਦੀ ਜੇ ਉਹ ਇੱਥੇ ਹੁੰਦੇ ਤਾਂ।
ਕਹਿੰਦੇ ਭੈਣਾਂ ਦੀਆਂ ਦੁਆਵਾਂ ਹਮੇਸ਼ਾ ਬਹੁਤ ਲੱਗਦੀਆਂ ਨੇ, ਕਿਉਂਕਿ ਭੈਣਾਂ ਜੋ ਕੁਝ ਮੰਗਦੀਆਂ ਨੇ ਭਰਾਵਾਂ ਵਾਸਤੇ ਪਰਮਾਤਮਾ ਕੋਲ, ਉਹ ਕਹਿੰਦਾ ਪਰਮਾਤਮਾ ਰੱਬ ਪੂਰਾ ਕਰਦਾ ਵਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਪੂਰੀ ਸੱਚਾਈ ਹੈ ਜੀ। ਇੱਦਾਂ ਭੈਣਾਂ ਜੋ ਕਹਿਣ ਉਹ ਮੰਗਦੀਆਂ ਭਰਾ ਲਈ ਸੱਚ ਹੀ ਹੁੰਦਾ, ਕਿਉਂਕਿ ਉਹ ਦਿਲ ਤੋਂ ਮੰਗਦੀਆਂ ਨੇ ਰੱਬ ਨੂੰ, ਇਸ ਲਈ।
ਤੇ ਕਿਹਾ ਸੀ ਵੀ ਮੇਰਾ ਵੀਰ ਇਸੇ ਤਰ੍ਹਾਂ ਲੈਫਟੀਨੈਂਟ ਬਣ ਕੇ ਆਵੇ, ਵਰਦੀ ਦੇ ਜਿਹੜੇ ਇਸ ਤਰ੍ਹਾਂ ਸਟਾਰ ਲੱਗੇ ਹੋਣ, ਸਾਰੇ ਪਿੰਡ 'ਚ ਚਰਚਾ ਹੋਵੇ ਤੇ ਰਿਸ਼ਤੇਦਾਰ ਭੈਣ ਭਰਾ ਇੱਥੇ ਆਉਣ, ਇਸ ਤਰ੍ਹਾਂ ਭੰਗੜੇ ਪਾਏ ਜਾਣ ਇਸ ਤਰ੍ਹਾਂ।
ਹਾਂਜੀ, ਪੂਰਾ ਇੱਦਾਂ ਹੀ ਸੋਚਿਆ ਸੀ ਅਤੇ ਇੱਦਾਂ ਹੀ ਹੋਇਆ ਹੈ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਮੈਂ ਸੋਚਿਆ ਸੀ ਉਸ ਦਾ ਉਸ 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 ਤਰੀਕੇ ਨਾਲ ਹੀ ਹੋਇਆ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਨੇ ਵੀ ਚਿਹਰੇ ਤੇ ਖੁਸ਼ੀ ਆ। ਅੱਜ ਰਿਸ਼ਤੇਦਾਰ ਭੈਣ ਭਰਾ ਬਹੁਤ ਖੁਸ਼ ਹੋਏ ਨੇ, ਵਧਾਈ ਦੇ ਪਾਤਰ ਨੇ। ਅਸੀਂ ਵੀ ਵਧਾਈ ਦਿੰਦੇ ਹਾਂ ਮਨਿੰਦਰਪਾਲ ਨੂੰ, ਆਪਣੇ ਕਸਬੇ ਦਾ, ਮਾਨਾ ਵਾਲੇ ਦਾ, ਇਲਾਕੇ ਦਾ ਨਾਂ ਰੋਸ਼ਨ ਕੀਤਾ। ਬਾਰਡਰ ਏਰੀਆ ਦਾ ਰਹਿਣ ਵਾਲਾ ਮਨ ਮਨਿੰਦਰਪਾਲ ਸਿੰਘ। ਦਾਦਾ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਅੱਜ ਪੋਤਰੇ ਨੇ ਨਾਂ ਰੋਸ਼ਨ ਕਰਤਾ, ਅੱਜ ਪੂਰੇ ਚਰਚਾ ਵਾ ਇਲਾਕੇ 'ਚ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਹੈ, ਧੰਨਵਾਦ ਕੀਤਾ ਜਿਹੜੇ ਆਏ ਨੇ, ਸਾਰੇ ਖੁਸ਼ੀਆਂ ਮਨਾਈਆਂ ਤੇ ਮਿਹਨਤ ਦਾ ਫਲ ਮਿਲਿਆ।
ਹੂੰ ਬਾਰਡਰ ਏਰੀਏ 'ਚ ਮੁੰਡੇ ਨੇ ਨਾਂ ਕਮਾਇਆ ਵਾ, ਨਹੀਂ ਤੇ ਬਹੁਤ ਘੱਟ ਲੋਕ ਹੁੰਦੇ ਨੇ ਇੱਥੋਂ ਜਾ ਕੇ ਸ਼ਹਿਰ ਜਾ ਕੇ ਪੜ੍ਹਦੇ ਨੇ, ਮਿਹਨਤ ਕਰਦੇ ਨੇ।
ਹਾਂਜੀ।
ਨਹੀਂ ਤਾਂ ਅਸੀਂ ਦੇਖਿਆ ਬੱਚੇ ਜ਼ਿਆਦਾਤਰ ਪੜ੍ਹਾਈ ਕਰਦੇ ਨੇ, ਆਈਲੈਟਸ ਕਰਦੇ ਨੇ ਤੇ ਮਾਂ ਪਿਓ ਦੇ ਕਰਜ਼ਾ ਚੜ੍ਹਾ ਕੇ ਵੀਹ ਵੀਹ ਲੱਖ ਰੁਪਈਆ ਤੇ ਬਾਹਰ ਚੱਲ ਜਾਂਦੇ ਕੈਨੇਡਾ ਅਮਰੀਕਾ 'ਚ। ਪਰ ਵੀਰ ਕਹਿੰਦਾ ਬਾਹਰ ਨਹੀਂ ਸੀ ਜਾਣਾ, ਨਾਂ ਰੋਸ਼ਨ ਕਰਨਾ ਇਲਾਕੇ ਦਾ।
ਇਹਨੇ ਆਖਿਆ ਇੱਕ ਬਾਹਰ ਕਢਾਉਣ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਦਾਦਾ ਜੀ ਦੇ ਖੁਸ਼ੀ ਦੇ ਅੱਥਰੂ ਆ ਗਏ ਨੇ। ਬਹੁਤ ਦਾਦੀ ਦਾ ਕਹਿ ਸਕਦੇ ਵੀ ਸੀਨਾ ਚੌੜਾ ਹੋ ਗਿਆ ਫਕਰ ਨਾਲ, ਉਹਦਾ ਪੁੱਤ ਲੈਫਟੀਨੈਂਟ ਬਣ ਕੇ ਆਇਆ ਪੁੱਤਰਾ। ਬੜੀ ਖੁਸ਼ੀ ਆ, ਇਹ ਖੁਸ਼ੀ ਦੇ ਅੱਥਰੂ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾ ਜ਼ਰੂਰ ਕੈਮਰਾ ਕੈਮਰਾ ਘੁਮਾ ਦਿਆਂ। ਰਿਸ਼ਤੇਦਾਰ ਭੈਣ ਭਰਾ ਵੱਡੀ ਤਾਦਾਦ ਵਿੱਚ ਪਹੁੰਚੇ ਨੇ, ਕੋਈ ਮਾਸੀ ਆ, ਕੋਈ ਚਾਚੀ ਆ, ਕੋਈ ਭੂਆ ਵਾ। ਗੱਲਬਾਤ ਵੀ ਕਰਾਂਗੇ। ਹਾਂਜੀ ਮਾਤਾ ਜੀ, ਤੁਸੀਂ ਕੀ ਲੱਗਦੇ ਹੋ?
ਅਸੀਂ ਤੇ ਇਹਦੇ ਚਾਚੀ ਜੇ।
ਚਾਚੀ ਲੱਗਦੇ ਹੋ।
ਹਾਂਜੀ।
ਅੱਜ ਕਿੰਨੀ ਖੁਸ਼ੀ, ਅੱਜ ਪੁੱਤ ਵੱਡਾ ਅਫਸਰ ਬਣ ਕੇ ਆਇਆ।
ਬਹੁਤ ਜ਼ਿਆਦੀ ਵਧਾਈਆਂ, ਮਹਾਰਾਜ ਇਹਨੂੰ ਵੱਡੀਆਂ ਉਮਰਾਂ ਕਰੇ, ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਵਧਾਈਆਂ ਮਹਾਰਾਜ ਇਹ ਪਰਿਵਾਰ ਨੂੰ।
ਬਿਲਕੁਲ ਜੀ, ਵਿਆਹ ਵਾਲਾ ਮਾਹੌਲ ਆ। ਤੇ ਦੂਸਰੀ ਭੈਣ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਹਾਂਜੀ ਹਾਂਜੀ, ਕੀ ਨਾਮ ਜੀ ਤੁਹਾਡਾ?
ਮੈਂ ਚਾਚੀ ਆ, ਮੇਰਾ ਸਾਡਾ ਬੇਟਾ ਹੈ।
ਵਾਹ ਜੀ ਵਾਹ, ਅੱਜ ਕਿੰਨੀ ਖੁਸ਼ੀ ਕਹਿ ਰਹੇ ਮਹਿਸੂਸ ਹੋ ਰਹੀ ਆ?
ਹਾਂਜੀ, ਸਾਡਾ ਬੱਚਾ ਇਹ ਮਕਾਮ ਤੇ ਪਹੁੰਚਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਹਾਂਜੀ, ਬਹੁਤ ਬੱਚੇ ਨੇ ਮਿਹਨਤ ਕੀਤੀ ਹੈ, ਅਸੀਂ ਬਹੁਤ ਖੁਸ਼ ਆ ਸਾਰਾ ਪਰਿਵਾਰ। ਸਾਡਾ ਪਹਿਲਾ ਬੱਚਾ ਸਾਡੇ ਘਰ ਚੋਂ ਲੈਫਟੀਨੈਂਟ ਬਣ ਕੇ ਆਇਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਮਨਿੰਦਰਪਾਲ ਦਾ ਕਹਿਣਾ ਵੀ ਕਦੇ ਸੋਚਿਆ ਨਹੀਂ ਸੀ ਮੈਂ ਵੀ ਐਡਾ ਵੱਡਾ ਪ੍ਰੋਗਰਾਮ ਕੀਤਾ ਹੋਊਗਾ, ਐਡਾ ਅਰੇਂਜਮੈਂਟ ਕੀਤਾ ਹੋਊਗਾ। ਉਹਦਾ ਕਿਹਾ ਵੀ ਸੱਚ ਅਖੰਡ ਪਾਠ ਸਾਹਿਬ ਰਖਾਇਆ ਹੋਊਗਾ, ਪਰ ਇਹ ਨਹੀਂ ਸੀ ਪਤਾ ਵੀ ਐਡਾ ਜਸ਼ਨ ਮਨਾਇਆ ਜਾਊਗਾ।
ਹਾਂਜੀ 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 ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ ਬੱਚੇ ਨੂੰ ਵੀ ਆਉਣ ਦੀ ਇੱਥੇ। ਹਾਂਜੀ।
ਤੇ ਮਨਿੰਦਰਪਾਲ ਪੜ੍ਹਾਈ ਵਿੱਚ ਕਿਸ ਤਰ੍ਹਾਂ ਦਾ ਸੀ? ਕਿਉਂਕਿ ਮਾਂ ਦਾ ਪਿਆਰ ਨਹੀਂ ਮਿਲ ਸਕਿਆ ਬਚਪਨ 'ਚ, ਮਾਤਾ ਜੀ ਚਲ ਗਏ ਨੇ, ਤੁਸੀਂ ਚਾਚੀਆਂ ਤਾਈਆਂ ਵਿੱਚ ਸਾਰਿਆਂ ਨੇ ਮਾਂ ਦਾ ਪਿਆਰ ਦਿੱਤਾ।
ਹਾਂਜੀ, ਨਹੀਂ ਨਹੀਂ, ਪੜ੍ਹਾਈ 'ਚ ਬਹੁਤ ਸ਼ੁਰੂ ਤੋਂ ਹੀ ਬਹੁਤ ਸੋਹਣਾ ਪੜ੍ਹਦਾ ਸੀ ਬੱਚਾ, ਬਹੁਤ ਮਿਹਨਤ ਕਰਦਾ ਸੀ। ਹਾਂਜੀ।
ਬਿਲਕੁਲ ਜੀ, ਸਾਰੇ ਬੰਨੇ ਖੁਸ਼ੀ ਦੀ ਲਹਿਰ ਆ। ਛੋਟੀ ਭੈਣ ਨਾਲ ਵੀ ਗੱਲ ਕਰਦੇ ਆ। ਭੈਣੇ, ਦੋਵੇਂ ਭੈਣਾਂ ਦੇ ਨਾਲ ਖੜੀਆਂ ਭਰਾ ਦੇ, ਬਹੁਤ ਸੋਹਣੀਆਂ ਤਸਵੀਰ ਲੱਗ ਰਹੀਆਂ ਨੇ, ਕਿਉਂਕਿ ਭੈਣਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਆਪਣੇ ਭਰਾ ਦੀ ਜਦੋਂ ਵੱਡੇ ਅਫਸਰ ਬਣ ਤਰੱਕੀ ਕਰਨ। ਕੀ ਕਹਿਣਾ ਚਾਹੋਗੇ?
ਮੈਂ ਬਹੁਤ ਖੁਸ਼ੀ ਹੈ, ਮੇਰਾ ਵੱਡਾ ਵੀਰਾ ਐਵੇਂ ਵੱਡਾ ਅਫਸਰ ਬਣਿਆ ਹੈ ਅਤੇ ਮਤਲਬ ਬਹੁਤ ਖੁਸ਼ੀ ਹੈ ਕਿ ਮੈਂ ਦੱਸ ਨਹੀਂ ਸਕਦੀ ਵੀ ਐਵੇਂ ਸੋਚਿਆ ਨਹੀਂ ਸੀ ਇੰਨਾ ਵੀ ਫਿਰ ਵੀ ਵੀਰਾ ਇੰਨਾ ਵੱਡਾ ਅਫਸਰ ਬਣਿਆ।
ਤੇ ਭੈਣੇ, ਤੁਸੀਂ ਕੀ ਪੜ੍ਹਾਈ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਪੜ੍ਹਾਈ ਕਰਦੇ ਹੋ?
ਮੈਂ ਪਲੱਸ ਵਨ 'ਚ ਨਾਨ ਮੈਡੀਕਲ ਸਟਰੀਮ ਰੱਖੀ ਆ, ਮੈਂ ਮੈਂ ਵੀ ਇਸੇ ਲਾਈਨ 'ਚ ਹੀ ਜਾਣਾ ਹੈ ਆਪਣੇ ਵੀਰੇ।
ਵਾਹ ਜੀ ਵਾਹ, ਮਤਲਬ ਤੁਸੀਂ ਵੀ ਦੇਸ਼ ਦੀ ਸੇਵਾ ਕਰਨੀ ਆ ਹੈ।
ਜੀ, ਮੈਂ ਵੀ ਆਪਣੇ ਵੀਰੇ ਵਾਂਗੂ ਦੇਸ਼ ਦੀ ਸੇਵਾ ਹੀ ਕਰਨੀ ਹੈ।
ਵਾਹ ਜੀ ਵਾਹ, ਬਿਲਕੁਲ ਜੀ, ਭੈਣਾਂ ਹੋਣ ਤੇ ਧੀਆਂ ਹੋਣ ਤੇ ਇਹੋ ਜਿਹੀਆਂ ਜਿਹੜੀਆਂ ਕਹਿੰਦੀਆਂ ਨੇ ਵੀ ਆਪਣੇ ਭਰਾ ਵਾਂਗੂ ਦੇਸ਼ 'ਚ ਸੇਵਾ ਕਰਨੀ ਆ। ਪਹਿਲਾਂ ਪਿਤਾ ਨੇ ਸੇਵਾ ਕੀਤੀ ਫੌਜ ਵਿੱਚ, ਉਸ ਤੋਂ ਬਾਅਦ ਬੇਟਾ ਕਰ ਰਿਹਾ। ਹੁਣ ਜਿਹੜੀਆਂ ਬੇਟੀਆਂ ਉਹਨਾਂ ਦਾ ਵੀ ਕਹਿਣਾ ਵੀ ਅਸੀਂ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰਨੀ ਆ ਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਾ ਵਾ। ਤੁਸੀਂ ਦੇਖ ਸਕਦੇ ਹੋ ਉਧਰੋਂ ਮਨਿੰਦਰਪਾਲ ਜੀ, ਗੱਲ ਕਰੀਏ, ਮਜੀਠੀਆ ਸਾਹਿਬ ਦਾ ਫੋਨ ਆਇਆ ਲਾਈਵ, ਵਧਾਈ ਦੇ ਦਿੱਤੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਨੂੰ ਨਹੀਂ ਉਮੀਦ ਸੀ ਕਿ ਆਪਣੇ ਫੋਨ ਕਰਨਗੇ ਇੰਨੇ ਦੂਰੋਂ ਫੋਨ, ਆਪਣਾ ਟਾਈਮ ਕੱਢ ਕੇ, ਜ਼ਰੂਰੀ ਟਾਈਮ ਕੱਢ ਕੇ ਵੀਡੀਓ ਕਾਲ ਕਰਨਗੇ, ਪਰ ਬਹੁਤ ਚੰਗਾ ਲੱਗਾ ਮੈਨੂੰ ਕਿ ਟਾਈਮ ਕੱਢ ਕੇ ਮੈਨੂੰ ਉਹਨਾਂ ਨੇ ਮੁਬਾਰਕਬਾਦ ਦਿੱਤੀ ਹੈ ਅਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ 'ਤੇ ਇਹਨਾਂ ਨੇ ਮੈਨੂੰ ਆਪਣਾ ਸ਼ੁਕਰੀਆ ਸ਼ੁਕਰੀਆ ਅਦਾ ਕੀਤਾ। ਮੈਨੂੰ ਬਹੁਤ ਖੁਸ਼ੀ ਹੈ ਕਿ ਟਾਈਮ ਕੱਢ ਕੇ ਇਹਨਾਂ ਨੇ ਕਿਹਾ ਅਤੇ ਮੌਕਾ ਮਿਲੇਗਾ ਤਾਂ ਮਿਲਣੇ ਜਾਵਾਂਗੇ ਜ਼ਰੂਰ, ਪਰ ਬਹੁਤ ਖੁਸ਼ੀ ਹੈ ਮੈਨੂੰ ਕਿ ਇਹਨਾਂ ਨੇ ਟਾਈਮ ਕੱਢਿਆ ਮੇਰੇ ਵਾਸਤੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਗੁਰਸਿੱਖ ਨੌਜਵਾਨ ਆ, ਸੋਹਣਾ ਲੱਗਦਾ ਜੋ ਦਸਤਾਰ ਉੱਤੇ ਇਸ ਤਰ੍ਹਾਂ ਦਾ ਬੁੱਤ ਲੱਗਾ ਹੋਵੇ ਤੇ ਕਿਤੇ ਸਾਡਾ ਵੀ ਮਨ ਨੂੰ ਹੁੰਦਾ ਵੀ ਐਡਾ ਸੋਹਣਾ ਨੌਜਵਾਨ ਗੁਰੂ ਦਾ ਸਿੱਖ, ਅੱਜ ਫਖਰ ਮਹਿਸੂਸ ਹੋ ਰਿਹਾ ਇਲਾਕੇ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਤਾਇਆ ਜੀ ਨੂੰ ਵੀ। ਤਾਇਆ ਨਾਲ ਵੀ ਗੱਲਬਾਤ ਕਰਦੇ ਆ। ਤਾਇਆ ਜੀ, ਅੱਜ ਮੁੱਛਾਂ ਪੂਰੀਆਂ ਖੜੀਆਂ ਹੋ ਗਈਆਂ, ਪੁੱਤ ਨੇ ਨਾਂ ਰੋਸ਼ਨ ਕਰਤਾ, ਇੱਕ ਵਾਰੀ ਮੁੱਛਾਂ ਵਾਟਰ ਬਾਗ ਦਿਖਾ ਦਿਓ ਕਰਕੇ।
ਕਰਮ ਕਰੋ ਤੇ ਫਲ ਮਿਲੇਗਾ, ਕਰਮ ਕਰੋ ਤੇ ਫਲ ਮਿਲੇਗਾ, ਅੱਜ ਨਹੀਂ ਤੇ ਕੱਲ ਮਿਲੇਗਾ।
ਵਾਹ ਜੀ ਵਾਹ।
ਜਿੰਨਾ ਖੂਹ ਡੂੰਘਾ ਕਰੋ ਓਨਾ ਹੀ ਮਿੱਠਾ ਜਲ ਮਿਲੇਗਾ। ਤੇ ਸਾਡੇ ਬੇਟੇ ਨੇ ਬਹੁਤ ਮਿਹਨਤ ਕੀਤੀ ਆ ਤੇ ਸਾਨੂੰ ਬਹੁਤ ਖੁਸ਼ੀ ਆ। ਆ ਸਾਡਾ ਇਲਾਕਾ ਪਿੰਡ ਮਾਨਾ ਵਾਲਾ ਅੱਜ ਇੱਕ ਲੈਫਟੀਨੈਂਟ ਮਨਿੰਦਰਪਾਲ ਸਿੰਘ ਬਾਠ ਦੇ ਨਾਲ ਜਾਣਿਆ ਜਾਏਗਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਸਾਡਾ ਇਲਾਕਾ ਸਮੂਹ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਇਸ ਖੁਸ਼ੀ ਵਿੱਚ ਸ਼ਮੂਲੀਅਤ ਕਰਨ ਵਾਸਤੇ। ਭੈਣਾਂ, ਭਰਾਵਾਂ, ਚਾਚੇ, ਤਾਏ ਬਹੁਤ ਭੰਗੜੇ ਪਾਏ ਨੇ। ਸਭ ਤੋਂ ਵੱਡੀ ਗੱਲ ਇੱਕ ਇਹ ਆ ਕਿ ਕਿਸਾਨ ਪਾਰਟੀ ਸਾਡੇ ਭਰਾਵਾਂ ਨੇ ਉੱਥੋਂ ਨਹਿਰ ਤੋਂ ਆ ਕੇ ਇਹਨਾਂ ਦਾ ਅੱਗੇ ਟਰੈਕਟਰਾਂ ਲਾ ਕੇ ਸਵਾਗਤ ਕੀਤਾ ਤੇ ਸਾਨੂੰ ਬੜੀ ਖੁਸ਼ੀ ਆ। ਅਸੀਂ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦੇ। ਇਹ ਤੁਸੀਂ ਆਪ ਹੀ ਮਾਹੌਲ ਵੇਖ ਰਹੇ ਹੋ ਕਿੱਦਾਂ ਇੱਕ ਵਿਆਹ ਵਰਗਾ ਮਾਹੌਲ ਹੈ ਤੇ ਸਾਨੂੰ ਆਪਣੇ ਬੇਟੇ ਤੇ ਬੜਾ ਮਾਣ ਹੈ।
ਕਿਸ ਤਰ੍ਹਾਂ ਦੇ ਸਰਦਾਰ ਜੀ, ਜਿੱਥੇ ਰਿਸ਼ਤੇਦਾਰ ਭੈਣ ਭਰਾ ਖੁਸ਼ ਨੇ, ਮੈਨੂੰ ਲੱਗਦਾ ਵੀ ਰੱਬ ਵੀ ਬੜਾ ਖੁਸ਼ ਆ। ਅੱਜ ਰੱਬ ਵੀ ਬੜਾ ਮਿਹਰਬਾਨ ਹੋਇਆ, ਅੱਜ ਪੂਰੀ ਵਰਖਾ ਹੋ ਰਹੀ ਆ, ਕਹਿੰਦੇ ਇੰਦਰ ਦੇਵਤਾ ਬੜਾ ਖੁਸ਼ ਆ ਵੀ ਵੀਰ ਨਾਂ ਕਮਾਇਆ ਆਪਣੇ ਇਲਾਕੇ ਦਾ।
ਬਿਲਕੁਲ ਜੀ, ਗੁਰੂ ਮਹਾਰਾਜ ਜੀ ਕਹਿੰਦੇ ਨਾ, ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਤੇ ਅੱਜ ਨਾ ਅੰਮ੍ਰਿਤ ਧਾਰਾ ਵਰਤ ਰਹੀ ਆ। ਸਾਡੇ ਬੇਟੇ ਦੀ ਖੁਸ਼ੀ ਦੇ ਵਿੱਚ ਹੋਰ ਚਾਰ ਚੰਨ ਲੱਗ ਗਏ ਨੇ ਕਿ ਸਾਡਾ ਬੇਟਾ ਅੱਜ ਇੱਕ ਪਿੰਡ ਮਾਨਾ ਵਾਲੀ ਦੀ ਜੂਹ ਦੇ ਵਿੱਚ ਇੱਕ ਲੈਫਟੀਨੈਂਟ ਭਰਤੀ ਹੋ ਕੇ ਆਇਆ। ਮੈਂ ਵੀ ਇੱਕ ਆਰਮੀ ਰਿਟਾਇਰਡ ਆ, ਸਾਨੂੰ ਪਤਾ ਕਿ ਇੱਥੋਂ ਤੱਕ ਪਹੁੰਚਣਾ ਬੜੀ ਹੀ ਵੱਡੀ ਗੱਲ ਹੈ, ਬੜੇ ਮਾਣ ਵਾਲੀ ਗੱਲ ਹੈ, ਸਾਡੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ ਸਾਡਾ ਇਹ ਬਾਰਡਰ ਏਰੀਆ ਸੀ ਤੇ ਤੁਹਾਨੂੰ ਤੇ ਪਤਾ ਪੰਜਾਬ ਨਸ਼ਿਆਂ ਵਿੱਚ ਡੁੱਬ ਗਿਆ, ਤੇ ਪਰ ਇਹੋ ਜਿਹੇ ਹੀਰੇ ਅੱਜ ਸਾਨੂੰ ਇਹ ਪ੍ਰੋਗਰਾਮ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਇਹਨੂੰ ਵੇਖ ਕੇ ਕੋਈ ਹੋਰ ਨੌਜਵਾਨ ਸੇਧ ਲਵੇ। ਤੇ ਅੱਜ ਇੱਕ ਮਨਿੰਦਰਪਾਲ ਸਿੰਘ ਬਣ ਕੇ ਮਾਨਾ ਵਾਲੇ ਦਾ ਇੱਕ ਲੈਫਟੀਨੈਂਟ ਹੋਰ ਇੱਥੇ ਆਵੇ, ਸਾਨੂੰ ਹੋਰ ਖੁਸ਼ੀ ਹੋਏਗੀ। ਤੇ ਸਾਰੇ ਆਏ ਹੋਏ ਸੱਜਣਾਂ ਦਾ ਬਾਠ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਉਹਨਾਂ ਦੇ ਕਦਮ ਸਾਡੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤਾਇਆ ਜੀ ਦੇ, ਤੇ ਹੁਣ ਗੱਲਬਾਤ ਕਰਾਂਗੇ ਚਾਚਾ ਜੀ ਦੇ ਨਾਲ, ਜਿਹੜੇ ਕਿ ਚਾਚਾ ਜੀ ਅਸੀਂ ਦੇਖਿਆ ਵੀ ਇੰਨਾ ਖੁਸ਼ੀ ਸੀ ਜਿਵੇਂ ਮਨਿੰਦਰਪਾਲ ਦਾ ਵਿਆਹ ਹੋਵੇ, ਇੰਨੇ ਭੰਗੜੇ ਤੇ ਇੰਨੀਆਂ ਲੁੱਡੀਆਂ ਪਾਈਆਂ। ਮਨਿੰਦਰ ਚਾਚਾ ਜੀ, ਬਹੁਤ ਖੁਸ਼ੀ ਅੱਜ ਅਸੀਂ ਦੇਖਿਆ ਤੁਸੀਂ ਤਾਂ ਵਿਆਹ ਤੋਂ ਪਹਿਲਾਂ ਹੀ ਇੰਨੇ ਭੰਗੜੇ ਪਾ ਛੱਡੇ, ਮੀਂਹ ਦੀ ਪਰਵਾਹ ਵੀ ਨਹੀਂ ਕੀਤੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰਾਂ ਵੀਰਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਜੋ ਸਾਡੇ ਬੇਟੇ ਦਾ ਟੀਚਾ ਸੀ, ਅੱਜ ਉਸਨੇ ਪੂਰਾ ਕੀਤਾ। ਇਸ ਟੀਚੇ ਤੇ ਪੂਰਾ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਬਦੌਲਤ ਹੀ ਹੋਇਆ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਹੈ। ਇਸ ਮੁਕਾਮ ਤੇ ਪਹੁੰਚਣਾ ਕੋਈ ਨਿੱਕੀ ਜਿਹੀ ਗੱਲ ਨਹੀਂ, ਤੇ ਜੋ ਵੀ ਸਾਡੇ ਬੱਚੇ ਦੀ ਮਿਹਨਤ ਸੀ ਆਹ ਉਹ ਰੰਗ ਲਿਆਈ ਆ। ਬਾਕੀ ਸਾਡੇ ਘਰ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਹੋਇਆ, ਜੋ ਕਿ ਸਾਡਾ ਬੇਟਾ ਮਨਿੰਦਰਪਾਲ ਸਿੰਘ ਬਾਠ ਲੈਫਟੀਨੈਂਟ ਭਰਤੀ ਹੋ ਗਿਆ, ਅੱਜ ਆਪਣੇ ਘਰੇ ਪਹੁੰਚਿਆ ਤੇ ਖੁਸ਼ੀਆਂ ਦੇ ਨਾਲ ਭੰਗੜੇ ਪਾਏ ਜਾ ਰਹੇ ਨੇ। ਬੱਲੇ ਬੱਲੇ, ਡੰਗ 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 ਡੰਗ।
ਦੇਖ ਸਕਦੇ ਹੋ ਵੀ ਭੰਗੜੇ ਪਾਏ ਜਾ ਰਹੇ, ਚਾਚੇ ਦੀ ਜਿਹੜੀ ਕਿ ਮੈਂ ਕਹਿ ਸਕਦਾ ਵੀ ਅੱਡੀ ਜਿਹੜੀ ਆ ਥੱਲੇ ਲੱਗ ਲੱਗ ਰਹੀ ਤੇ ਆ ਜੱਫੀਆਂ ਪਾਈ ਜਾ ਰਹੀਆਂ। ਬੜਾ ਵਧੀਆ ਮਾਹੌਲ ਆ, ਖੁਸ਼ੀ ਦਾ ਮਾਹੌਲ ਆ, ਤੁਸੀਂ ਦੇਖ ਸਕਦੇ। ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ? ਐਨ ਦੇ ਕੇ
ਮੇਰਾ ਨਾਂ ਦਲਜੀਤ ਸਿੰਘ, ਹੌਲਦਾਰ ਦਲਜੀਤ ਸਿੰਘ, ਆਰਮੀ ਚੋਂ ਰਿਟਾਇਰ ਹੋ ਕੇ ਦੁਬਾਰਾ ਪੰਜਾਬ ਪੁਲਿਸ ਵਿੱਚੋਂ ਹੋ ਕੇ ਦੋ ਪੈਨਸ਼ਨਾਂ ਲੈ ਕੇ।
ਆ ਛੱਡ ਦੋ ਮਾਈਕ, ਛੱਡ ਦੋ। ਇੱਕ ਮਿੰਟ, ਮਿਆਦੀ ਸਾਹਿਬ ਆਏ ਨੇ, ਗੱਲਬਾਤ ਕਰਾਂਗੇ, ਉਹਨਾਂ ਇਲਾਕੇ ਦੀ ਸ਼ਾਨ ਆ। ਮਿਆਦੀ ਸਾਹਿਬ, ਅੱਜ ਵੀਰ ਲੈਫਟੀਨੈਂਟ ਬਣ ਕੇ ਆ ਤੁਹਾਡੇ ਇਲਾਕੇ ਦਾ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਵਾਲੀ ਗੱਲ ਆ। ਸੋ ਸਾਰੇ ਹੀ ਸਾਡੇ ਲਗਭਗ ਹਲਕੇ ਦੀ ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਾਂਗੇ ਆਪਾਂ। ਸੋ ਬਹੁਤ ਖੁਸ਼ੀ ਦਾ ਮਾਹੌਲ ਆ ਵੀ ਜਿਹੜਾ ਸਾਡਾ ਵੀਰ ਇੱਕ ਮਿਹਨਤ ਕਰਕੇ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਉੱਠ ਕੇ, ਪੜ੍ਹ ਲਿਖ ਕੇ, ਮਿਹਨਤ ਕਰਕੇ, ਔਰ ਜਿਹੜਾ ਸਭ ਤੋਂ ਧੰਨਵਾਦ ਇਹਨਾਂ ਦੇ ਪੇਰੈਂਟਸ ਦਾ ਜਿਨ੍ਹਾਂ ਨੇ ਮਿਹਨਤ ਕਰਵਾਈ, ਔਰ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਵੀ ਟੀਚਰ ਸਾਹਿਬਾਨ ਕੋਲ ਪੜ੍ਹੇ ਨੇ, ਸਾਰੇ ਟੀਚਰ ਸਾਹਿਬਾਨਾਂ ਨੂੰ ਵਧਾਈ ਹੈ ਕਿ ਜਿਨ੍ਹਾਂ ਜਿਨ੍ਹਾਂ ਕੋਲ ਵੀ ਮਿਹਨਤ ਕਰਵਾਈ, ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਸਿੱਧੇ ਜਿਹੜੇ ਕਿ ਡਾਇਰੈਕਟ ਲੈਫਟੀਨੈਂਟ ਭਰਤੀ ਹੋਏ ਨੇ। ਸੋ ਮੈਂ ਤੇ ਪਿੰਡ ਵਾਸੀਆਂ ਨੂੰ ਔਰ ਸਾਰਿਆਂ ਨੂੰ ਇਹੀ ਕਿ ਮੁਬਾਰਕਬਾਦ ਦਿੰਦਾ ਜੀ।
ਕੀ ਕਹਿਣਾ ਚਾਹੋਗੇ? ਪਹਿਲਾਂ ਪਿਤਾ ਨੇ ਸੇਵਾ ਕੀਤੀ ਫੌਜ ਵਿੱਚ ਸਿਪਾਹੀ ਦੇ ਤੌਰ ਤੇ, ਉਸ ਤੋਂ ਬਾਅਦ ਬੱਚੇ 'ਚ ਬੇਟੇ 'ਚ ਜਜ਼ਬਾ ਜਾਗਿਆ ਵੀ ਬਾਹਰ ਨਹੀਂ ਜਾਣਾ, ਵੀਹ ਵੀਹ ਲੱਖ ਰੁਪਏ ਲਾ ਕੇ ਮਾਂ ਪਿਓ ਨੂੰ ਕਰਜ਼ਾ ਚੜਾ ਕੇ ਅਫਸਰ ਬਣਨਾ ਲੈਫਟੀਨੈਂਟ। ਕਹਿੰਦੇ ਮਿਹਨਤ ਬਹੁਤ ਕੀਤੀ ਪਰਿਵਾਰ ਨੇ।
ਹਾਂ ਬਿਲਕੁਲ ਸੀ, ਮੈਂ ਪਹਿਲਾਂ ਹੀ ਗੱਲ ਕਰ ਰਿਹਾ ਸੀ ਨਾ ਕਿ ਦੇਖੋ ਬਾਹਰ ਨਾਲੋਂ ਇੱਥੇ ਜਾਂ ਮਿਹਨਤ ਕਰ ਲਈਏ ਤੇ ਸਾਰਾ ਕੁਝ ਹੈਗਾ। ਇਹ ਵੀਰ ਮਿਸਾਲ ਹੈ, ਕੁਝ ਗੇਮਾਂ ਦੀ ਮਿਸਾਲ ਹੈ ਸਾਡੇ ਕੋਲ ਬਹੁਤ ਤਗੜੀਆਂ ਨੇ। ਸੋ ਗੱਲ ਮਿਹਨਤ ਤੇ ਆਣ ਕੇ ਟਿਕਦੀ ਹੈ ਜੀ। ਹੁਣ ਪੇਰੈਂਟਸ ਨੇ ਮਿਹਨਤ ਕੀਤੀ ਆ, ਉਹ ਵੀ ਫੌਜ ਦੇ ਵਿੱਚ ਸੇਵਾ ਕਰਕੇ ਆਏ ਨੇ। ਹੁਣ ਸਿੱਧੇ ਵੀਰ ਕਿਉਂਕਿ ਠੀਕ ਆ, ਉਹ ਸੇਵਾ ਕਰਕੇ ਆਏ ਨੇ, ਜਿੰਨਾ ਵੀ ਕੀਤੀ ਹੋਊਗੀ ਵੀਹ ਸਾਲ ਜਾਂ ਸੋਲਾਂ ਸਾਲ, ਲੇਕਿਨ ਸਭ ਤੋਂ ਵੱਡੀ ਗੱਲ ਇਹ ਕਿ ਸਿੱਧੇ ਡਾਇਰੈਕਟ ਜਿਹੜੇ ਕਿ ਲੈਫਟੀਨੈਂਟ ਭਰਤੀ ਹੋਣਾ, ਇੱਕ ਪੋਸਟ ਦੇਣਾ ਬਹੁਤ ਵੱਡੀ ਗੱਲ ਹੈ ਜੀ। ਇਹ ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹ ਹੈ ਜੀ। ਔਰ
ਖਾਸ ਕਰਕੇ ਸਾਡੇ ਪੰਜਾਬੀਆਂ ਵਾਸਤੇ ਬੜੀ ਮਾਣ ਦੀ ਗੱਲ ਹੈ, ਜਦੋਂ ਵੀਰ ਪੱਗ ਬੰਨ੍ਹ ਕੇ ਜਾਂਦਾ ਤੇ ਬੜਾ ਸੋਹਣਾ ਲੱਗਦਾ ਸਰਦਾਰ ਜੀ।
ਬਿਲਕੁਲ ਜੀ ਬਿਲਕੁਲ। ਮੈਂ ਤੇ ਸਾਰਿਆਂ ਨੂੰ ਇਹ ਵੀ ਕਰਾਂਗਾ ਯਾਰ ਇੱਥੇ ਪੰਜਾਬ ਦੇ ਵਿੱਚ ਮਿਹਨਤ ਕਰੋ, ਪੰਜਾਬ ਦੇ ਵਿੱਚ ਸਾਡਾ ਸਾਰਾ ਸਭ ਕੁਝ ਹੈਗਾ, ਸਿਰਫ ਗੱਲ ਕੀ ਹੈ ਕਿ ਮਿਹਨਤ ਦੀ ਗੱਲ ਹੈ। ਆਪਾਂ ਮਿਹਨਤ ਕਰਨ ਕਿ ਇਹ ਦੇਖੋ ਦੇਖੀ ਬਸ ਇਹ ਹੈ ਕਿ ਪਲੱਸ ਟੂ ਕਰ ਲਈ ਆਪਾਂ ਬਾਹਰ ਨੂੰ ਚੱਲ ਜਾਈਏ ਜੀ। ਸੋ ਇੱਥੇ ਮਿਹਨਤ ਕਰੀਏ, ਸਾਰਾ ਕੁਝ ਹੈਗਾ ਜੀ ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੁਸੀਂ ਦੇਖ ਸਕਦੇ ਵੀ ਮਿਆਦੀ ਸਾਹਿਬ ਆਏ ਨੇ ਅਤੇ ਅੱਜ ਸਨਮਾਨਿਤ ਵੀ ਕਰਨਗੇ ਇਸ ਨੌਜਵਾਨ ਨੂੰ ਜਿਹੜਾ ਕਿ ਮਨਿੰਦਰਪਾਲ ਸਿੰਘ ਲੈਫਟੀਨੈਂਟ ਬਣ ਕੇ ਆਏ ਨੇ। ਇਲਾਕੇ ਦੀ ਸ਼ਾਨ ਆ। ਅੱਜ ਜਿੱਥੇ ਸਾਰਾ ਪਿੰਡ ਇਕੱਠਾ ਹੋਇਆ ਵਾ, ਉੱਥੇ ਹੀ ਖੁਸ਼ੀ ਮਨਾਈ ਜਾ ਰਹੀ ਹੈ ਵਾ, ਸਾਂਝੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਦਿਖਾਈਆਂ ਜਾ ਰਹੀਆਂ, ਤੁਸੀਂ ਤਸਵੀਰਾਂ ਜ਼ਰੂਰ ਸਾਂਝੀ ਕਰ ਤੁਹਾਨੂੰ ਇੱਕ ਵਾਰੀ। ਵੱਡੀ ਤਾਦਾਦ ਵਿੱਚ ਕਿ ਰਿਸ਼ਤੇਦਾਰ ਭੈਣ ਭਰਾ ਇਕੱਠੇ ਆਏ ਨੇ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਨੇ ਪਿੰਡ ਮਾਨਾ ਵਾਲੇ ਦੀਆਂ, ਜਿੱਥੇ ਕਿ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋਏ ਨੇ। ਵੱਡੀ ਤਾਦਾਦ ਵਿੱਚ ਖੁਸ਼ੀਆਂ ਸਾਂਝੀ ਕੀਤੀ ਜਾ ਰਹੀਆਂ ਨੇ। ਦਾਦੀ ਜੀ ਨਾਲ ਵੀ ਗੱਲਬਾਤ ਕਰਦੇ ਆ, ਮਾਤਾ ਜੀ ਨਾਲ। ਮਾਤਾ ਜੀ, ਕੀ ਕਹਿਣਾ ਚਾਹੋਗੇ, ਅੱਜ ਬੱਚਾ ਵੱਡਾ ਅਫਸਰ ਬਣ ਕੇ ਆਇਆ?
ਚੰਗਾ ਜੀ, ਸ਼ੁਕਰ ਹੈ, ਵਧਾਈਆਂ ਹੋਣ ਤੁਹਾਨੂੰ।
ਹੂੰ
ਹਾਂਜੀ, ਸ਼ੁਕਰ ਆ।
ਇਲਾਕੇ ਦਾ ਨਾਂ ਰੋਸ਼ਨ ਕੀਤਾ ਮਨਿੰਦਰਪਾਲ ਨੇ।
ਹਾਂਜੀ, ਬੜਾ ਉਹਦਾ ਕੀਤਾ ਜੇ ਕਿ।
ਹੂੰ ਸ਼ੁਕਰ ਆ।
ਹਾਂਜੀ, ਸ਼ੁਕਰ ਆ, ਮਹਾਰਾਜ ਹਰ ਇੱਕ ਦੀ ਸੁਣੇ।
ਹਾਂ ਬਿਲਕੁਲ ਜੀ, ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੇ ਇਲਾਕੇ ਦੀਆਂ ਤੇ ਇਲਾਕੇ ਦੇ ਪਤਵੰਤੇ ਜਿਹੜੇ ਕਿ ਆ ਕੇ ਸਨਮਾਨਿਤ ਕੀਤਾ ਜਾ ਰਿਹਾ ਮਨਿੰਦਰਪਾਲ ਨੂੰ। ਇਲਾਕੇ ਦੀ ਸ਼ਾਨ ਆ, ਜਿੱਥੇ ਸਾਡੇ ਮਾਨਾ ਵਾਲੇ ਦਾ ਨਾਂ ਰੋਸ਼ਨ ਕੀਤਾ ਬਾਰਡਰ ਏਰੀਏ ਦਾ, ਉੱਥੇ ਪੂਰੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਤੁਸੀਂ ਤਸਵੀਰਾਂ ਸਾਂਝੀ ਕਰ ਰਹੇ ਆ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮਾਨਾ ਵਾਲੇ ਦੀਆਂ। ਸਰਦਾਰ ਮਨਿੰਦਰਪਾਲ ਸਿੰਘ ਲੈਫਟੀਨੈਂਟ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਤੇ ਪਿਤਾ ਜੀ ਨਾਲ ਗੱਲਬਾਤ ਕਰਾਂਗੇ, ਪਿਤਾ ਜੀ ਦਾ ਕੀ ਕਹਿਣਾ ਵਾ, ਆਓ ਗੱਲਬਾਤ ਕਰਦੇ ਹਾਂ ਪਿਤਾ ਦੇ ਨਾਲ ਵੀ।
ਨਾਮ ਦੱਸ ਕੇ ਕਿਹੜਾ ਪਿੰਡ ਹੈ ਤੇ ਅੱਜ ਬੇਟਾ ਤੁਹਾਡਾ ਲੈਫਟੀਨੈਂਟ ਬਣ ਕੇ ਆਇਆ, ਕਿੰਨਾ ਕੁ ਮਾਹੌਲ ਘਰ ਦੇ ਵਿੱਚ ਵਧੀਆ ਲੱਗਾ ਤੁਹਾਨੂੰ?
ਮੇਰਾ ਨਾਮ ਤੀਰਥ ਸਿੰਘ ਹੈ, ਮੈਂ ਇੱਕ ਸਾਬਕਾ ਫੌਜੀ ਹਾਂ। ਮੇਰਾ ਪਿੰਡ ਮਾਨਾਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਹੈ, ਤਹਿਸੀਲ ਲੋਪੋਕੇ। ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ। ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਨੇ ਬੱਚੇ ਦਾ ਮਾਣ ਸਤਿਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ। ਇੱਥੋਂ ਨਹੀਂ, ਏਅਰਪੋਰਟ ਤੋਂ ਜਾ ਕੇ ਵੀ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬਾਂ ਨੇ, ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ। ਬਹੁਤ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦਾ ਕੋਈ ਅੰਤ ਲਫ਼ਜ਼ ਨਹੀਂ ਹੈ ਖੁਸ਼ੀ ਨੂੰ ਬਿਆਨ ਬਿਆਨ ਕਰਨਾ।
ਤੁਸੀਂ ਤੁਸੀਂ
ਤੁਸੀਂ ਬਤੌਰ ਫੌਜੀ ਸੇਵਾ ਨਿਭਾਈ, ਅੱਜ ਕਿੰਨੀ ਖੁਸ਼ੀ ਤੁਹਾਡਾ ਪੁੱਤ ਅਫਸਰ ਬਣਿਆ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਅਸੀਂ ਭਰਤੀ ਐਜ ਏ ਸਿਪਾਹੀ ਭਰਤੀ ਹੋਏ, ਬਾਅਦ ਵਿੱਚ ਹੌਲਦਾਰ ਤੋਂ ਰਿਟਾਇਰ ਹੋਏ, ਪਰ ਅਸੀਂ ਦੇਖਿਆ ਸੀ ਅਫਸਰ ਲਾਈਫ ਕਿ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ। ਤਾਂ ਬਹੁਤ ਬਹੁਤ ਉਸ ਮਾਲਕ ਦਾ, ਵਾਹਿਗੁਰੂ ਸਾਧੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਅਤੇ ਆਸ ਕਰਦੇ ਹਾਂ ਹੋਰ ਵੀ ਕਿ ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਪੰਜਾਬ ਵਿੱਚੋਂ, ਡਿਸਟ੍ਰਿਕਟ ਵਿੱਚੋਂ, ਪਿੰਡ ਵਿੱਚੋਂ ਹੋਰ ਵੀ ਨੌਜਵਾਨ ਵੇਖ ਕਰਕੇ ਸੇਧ ਲੈਣ ਅਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਉਹ ਅਹੁਦਿਆਂ 'ਤੇ ਬਿਰਾਜਮਾਨ ਹੋਣ।
ਕੀ ਲੱਗਦਾ ਆਪਣੇ ਇਲਾਕੇ ਦਾ ਨਾਮ ਮਾਨਾ ਦਾ ਨਾਮ ਰੋਸ਼ਨ ਕੀਤਾ?
ਬਿਲਕੁਲ ਜੀ, ਮਾਨਾ ਦਾ ਨਾਮ ਰੋਸ਼ਨ ਕੀਤਾ, ਡਿਸਟ੍ਰਿਕਟ ਦਾ, ਤਹਿਸੀਲ ਦਾ, ਇੱਥੋਂ ਤੱਕ ਪੰਜਾਬ ਦਾ ਹੀ ਨਾਮ ਰੋਸ਼ਨ ਹੋਇਆ ਹੈ, ਕਿਉਂਕਿ ਉੱਥੇ ਤਿੰਨ ਇਹ ਓ ਟੀ ਏ ਚੇਨਈ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਿੰਗ ਆਊਟ ਹੋਏ ਇਸ ਬੈਚ ਵਿੱਚ। ਸੱਤ ਤਰੀਕ ਨੂੰ ਓ ਟੀ ਏ ਉਹਦੇ ਤਿੰਨ ਸਰਦਾਰ ਸੀ, ਜਿਹਦੇ ਚੋਂ ਇੱਕ ਸਾਊਥ ਦਿੱਲੀ ਦਾ ਸੀ, ਇੱਕ ਉੱਤਰਾਖੰਡ ਦਾ, ਇੱਕ ਪੰਜਾਬ ਦਾ। ਇਸ ਉਸ ਬੈਚ ਵਿੱਚ ਇਕੱਲਾ ਹੀ ਸਰਦਾਰ ਬੱਚਾ ਸੀਗਾ ਅਤੇ ਕੁਛ ਹੋਰ ਵੀ ਲੜਕੇ ਸੀਗੇ ਅਦਰ ਕਮਿਊਨਿਟੀ ਦੇ, ਇੱਕ ਲੜਕੀ ਵੀ ਸੀ। ਬਟ ਬਹੁਤ ਖੁਸ਼ੀ ਹੋਈ ਮਨ ਨੂੰ ਕਿ ਆਪਣੇ ਇਲਾਕੇ, ਆਪਣੇ ਮਾਨਾਂ ਵਾਲਾ, ਪੰਜਾਬ, ਅੰਮ੍ਰਿਤਸਰ ਦਾ ਨਾਮ ਰੋਸ਼ਨ ਹੋਇਆ।
ਦੇਖਿਆ ਜਾਵੇ ਪੰਜਾਬੀ ਹਮੇਸ਼ਾ ਹੀ ਮੱਲਾਂ ਮਾਰਦੇ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਹਰ ਇੱਕ ਕੰਮ ਦੇ ਵਿੱਚ, ਤੇ ਤੁਹਾਡੇ ਬ- ਬੇਟੇ ਵੱਲੋਂ ਜਿਹੜਾ ਅਫਸਰ ਬਣ ਕੇ ਆਏ ਨੇ, ਕਿਸ ਤਰ੍ਹਾਂ ਦਾ ਅੱਜ ਪਿੰਡ ਦੇ ਵਿੱਚ ਮਾਹੌਲ ਹੈ?
ਹਾਂਜੀ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹੈ। ਹਰੇਕ ਹੀ ਜਿਹਨੂੰ ਜਿਹਨੇ ਵੀ ਵੇਖਿਆ ਹੈ, ਬੇਸ਼ੱਕ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ। ਜਿੱਥੇ ਵੀ ਲੰਘ ਰਿਹਾ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਦਾ ਸਾਰਾ ਆਭਾਰੀ ਰਹੂੰਗਾ, ਧੰਨਵਾਦ ਕਰਦਾ ਹਾਂ।
ਸਵਾਗਤ
ਬਹੁਤ ਹੀ ਭਰਵਾਂ ਸਵਾਗਤ ਕੀਤਾ। ਹਰੇਕ ਨੇ ਆਪਣੇ ਚਾਅ ਨਾਲ ਉਸ ਜਾਂ ਸਵੇਰ ਤੋਂ ਹੀ ਉਡੀਕ ਕਰ ਰਹੇ ਸੀ ਕਦੋਂ ਆਉਣਾ, ਫੋਨ ਤੇ ਫੋਨ ਆ ਰਹੇ ਸੀ। ਪਹਿਲੇ ਹੀ ਖੜ੍ਹੇ ਸੀ ਸਵੇਰ ਤੋਂ ਟਰੈਕਟਰ ਲੈ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਉਤਸ਼ਾਹ ਦੇ ਨਾਲ ਸਵਾਗਤ ਕੀਤਾ।
ਠੀਕ ਹੈ ਜੀ।
ਧੰਨਵਾਦ ਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਵਿਆਹ ਵਾਲਾ ਘਰ ਬਣਿਆ ਵਾ, ਬੋਲੀਆਂ ਪਾਈਆਂ ਜਾ ਰਹੀਆਂ ਨੇ, ਚਾਚੀਆਂ ਤਾਈਆਂ ਵੱਲੋਂ ਜਿਹੜਾ ਕਿ ਗਿੱਧਾ ਪਾਇਆ ਜਾ ਰਿਹਾ ਵਾ। ਮਨਿੰਦਰਪਾਲ ਸਿੰਘ ਲੈਫਟੀਨੈਂਟ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਅੱਜ ਖੁਸ਼ੀ ਦਾ ਮਾਹੌਲ ਆ, ਵਿਆਹ ਵਾਂਗੂ ਮਾਹੌਲ ਆ। ਚਾਚੀਆਂ ਵੱਲੋਂ ਜਿਹੜੀ ਕਿ ਖੁਸ਼ੀ ਸਾਂਝੀ ਕੀਤੀ ਜਾ ਰਹੀ ਆ, ਕਿਉਂਕਿ ਬਹੁਤ ਵੱਡੀ ਹੁੰਦੀ ਹੈ ਖੁਸ਼ੀ ਜਦੋਂ ਚਾਚੀਆਂ ਤਾਈਆਂ ਨੂੰ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੱਡੇ ਅਫਸਰ ਬਣ। ਗੱਲਬਾਤ ਵੀ ਕਰਾਂਗੇ। ਕਿਸ ਤਰ੍ਹਾਂ ਦੇ ਦਿਓ ਅੱਜ ਪੁੱਤ ਅਫਸਰ ਬਣ ਕੇ ਆਇਆ?
ਹਾਂਜੀ, ਸਾਡਾ ਬੱਚੇ ਨੇ ਇੰਨੀ ਤਰੱਕੀ ਕੀਤੀ, ਸਾਨੂੰ ਬਹੁਤ ਖੁਸ਼ੀ ਆ। ਜਿੰਨੀ ਵੀ ਇੱਥੇ ਮਤਲਬ ਸੰਗਤ ਆਈ ਆ, ਰਿਸ਼ਤੇਦਾਰ ਆਏ, ਮੈਂ ਸਭ ਨੂੰ ਵਧਾਈਆਂ ਦਿੰਦੀ ਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਕਹਿੰਦੇ ਸਾਰਿਆਂ ਦੇ ਬੱਚੇ ਇਸ ਤਰ੍ਹਾਂ ਤਰੱਕੀਆਂ ਕਰਨ ਤੇ ਮਾਪਿਆਂ ਨੂੰ ਖੁਸ਼ੀਆਂ ਹੋਣ, ਤੇ ਅਸੀਂ ਬਹੁਤ ਖੁਸ਼ ਹਾਂ।
ਕਹਿੰਦੇ ਚਾਚੀਆਂ ਤਾਈਆਂ ਨੇ ਮਾਂ ਵਰਗਾ ਪਿਆਰ ਦਿੱਤਾ ਵਾ ਮਨਿੰਦਰ ਨੂੰ।
ਹਾਂਜੀ ਹਾਂਜੀ, ਬਹੁਤ ਪਿਆਰ।
ਮਾਤਾ ਜੀ ਬਚਪਨ 'ਚ ਚਲ ਗਏ ਸੀ, ਪਰ ਤੁਹਾ ਤੁਸੀਂ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਮਾਤਾ ਦਾ ਪਿਆਰ।
ਹਾਂਜੀ ਹਾਂਜੀ। ਨਹੀਂ ਜੀ, ਕਿਸੇ ਨੇ ਮਹਿਸੂਸ, ਪਰਿਵਾਰ ਬਹੁਤ ਵਧੀਆ ਵਾ, ਉਹਨਾਂ ਨੇ ਬਹੁਤ ਹੀ ਪਿਆਰ ਦਿੱਤਾ ਵਾ, ਕਦੀ ਵੀ ਵਿਤਕਰਾ ਨਹੀਂ ਸਮਝਿਆ ਉਹਨਾਂ ਨੇ, ਤੇ ਬੱਚੇ ਨੇ ਬਹੁਤ ਵੱਡੀ ਪਦਵੀ ਪਾਈ ਆ, ਅਸੀਂ ਬਹੁਤ ਖੁਸ਼ ਆ।
ਤੇ ਮੈਨੂੰ ਇਸ ਮਨਿੰਦਰਪਾਲ ਦੀ ਖੁਸ਼ੀ ਵਿੱਚ ਲੈਫਟੀਨੈਂਟ ਬਣ ਕੇ ਆਇਆ, ਚਾਚੇ ਨੇ ਤਾਂ ਬਹੁਤ ਭੰਗੜਾ ਪਾਇਆ, ਕਹਿੰਦੇ ਭੁੰਜੇ ਉਹਦੀ ਅੱਡੀ ਨਹੀਂ ਲੱਗ ਰਹੀ। ਤੇ ਹੁਣ ਚਾਚੀਆਂ ਕਿਹੜੀ ਕਿਹੜੀ ਬੋਲੀਆਂ ਪਾ ਕੇ ਇੱਕ ਸਾਂਝਾ ਕਰਨਗੀਆਂ?
ਹਾਂਜੀ ਜੀ, ਜੋ ਵੀ ਸਾਥੋਂ ਹੋਊਗਾ ਅਸੀਂ ਕਰਾਂਗੇ, ਬਹੁਤ ਨੱਚਾਂ ਗਾਵਾਂਗੇ।
ਬਿਲਕੁਲ, ਇੱਕ ਬੋਲੀ ਪਾ ਦਿਓ ਮਨਿੰਦਰਪਾਲ ਦੇ ਨਾਂ ਦੀ।
ਹਾਂਜੀ ਹਾਂਜੀ। ਨੱਚਣ ਵਾਲੇ ਦਾ ਮੂੰਹ ਨਾ ਰਹਿੰਦਾ, ਬੋਲ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਚਾਚੀਆਂ ਪੂਰੀਆਂ ਖੁਸ਼ ਨੇ, ਬਿਲਕੁਲ ਮਾਹੌਲ ਬਣਿਆ ਪਿਆ ਵਿਆਹ ਵਾਲਾ, ਪਰਿਵਾਰ 'ਚ ਬਹੁਤ ਖੁਸ਼ੀ ਆ। ਚਾਚੀਆਂ ਤਾਈਆਂ ਵੱਲੋਂ ਜਿਹੜਾ ਕਿ ਖੁਸ਼ੀ ਸਾਂਝੀ ਕੀਤੀ ਜਾ ਰਹੀ ਆ ਮਨਿੰਦਰਪਾਲ ਦੇ ਲੈਫਟੀਨੈਂਟ ਬਣਨ ਦੇ ਉੱਤੇ। ਤੁਸੀਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਬਾਰਡਰ ਏਰੀਆ ਦਾ ਪਿੰਡ ਆ ਮਾਨਾ ਵਾਲਾ, ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਜਾ ਰਹੀਆਂ ਵਾ। ਤੁਸੀਂ ਮਾਹੌਲ ਦੇਖ ਸਕਦੇ ਹੋ, ਖੁਸ਼ੀ ਸਾਂਝੀ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਪਿੰਡ ਮਾਨਾ ਵਾਲੇ ਦੀਆਂ।
ਮਾਪਿਆਂ ਨੇ ਪਾਏ ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਮੈਂ ਨਾ ਭੁੱਲੀ ਵੇ ਮੈਨੂੰ ਭੁੱਲ ਜਾਣ ਵਾਲਿਆ, ਮੈਂ ਨਾ ਭੁੱਲੀ ਵੇ ਮੈਨੂੰ ਭੁੱਲ ਜਾਣ ਵਾਲਿਆ, ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰ ਬਾਬਾ ਜੀ ਦਾ ਜ਼ਾਲਮਾ, ਤੂੰ ਬਾਬਾ ਜੀ ਦਾ ਜ਼ਾਲਮਾ ਵਿੱਚ ਵੇੜੇ, ਤੂੰ ਬਾਬਾ ਜੀ ਦਾ ਜ਼ਾਲਮਾ ਵਿੱਚ ਵੇੜੇ। ਬੱਲੇ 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 ਬੱਲੇ।
ਬਿਲਕੁਲ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ ਅੰਮ੍ਰਿਤਸਰ ਦੇ ਪਿੰਡ ਮਾਨਾ ਵਾਲੇ ਦੀਆਂ, ਜਿੱਥੇ ਕਿ ਮਨਿੰਦਰਪਾਲ ਸਿੰਘ ਜਿਹੜਾ ਕਿ ਲੈਫਟੀਨੈਂਟ ਬਣ ਕੇ ਆਇਆ ਵਾ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਸਾਡੇ ਅੰਮ੍ਰਿਤਸਰ ਸਾਹਿਬ ਦਾ ਰੋਸ਼ਨ ਕੀਤਾ ਤੇ ਸਾਰੇ ਵਧਾਈ ਦੇ ਪਾਤਰ ਨੇ। ਸਾਡਾ ਵੀ ਨੌਜਵਾਨਾਂ ਨੂੰ ਸੁਨੇਹਾ ਆ ਵੀ ਵੱਧ ਤੋਂ ਵੱਧ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਜੋ ਕਿ ਜਿਹੜਾ ਆਪਣਾ ਨਾਂ ਰੋਸ਼ਨ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।